ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਹੁਣ ਟਾਈਮ ਹੋ ਗਿਆ ਜੀ ਦੁਪਹਿਰ ਦਾ ਤੇ 2:30 ਵੱਜ ਚੁੱਕੇ ਨੇ, ਤੇ ਆਪਾਂ ਬਸ ਕਰਦੇ ਜੀ ਹੁਣ ਚਾਹ। ਤੇ ਨਾਲੇ ਜੀ ਆਪਾਂ ਪਹਿਲਾਂ ਹੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਹਾਰੇ ਲਾਉਣੇ ਨੇ, ਤੇ ਪਹਾਰੇ ਆਪਾਂ ਲਾ ਲਏ, ਤੇ ਉਦੋਂ ਆਪਾਂ ਤੋਂ ਵੀਡੀਓ ਸ਼ੂਟ ਨਹੀਂ ਕਰੀ ਗਈ। ਤੇ ਹੁਣ ਆਪਾਂ ਵੀਡੀਓ ਬਣਾਉਣੇ ਆ ਪਹਾਰਿਆਂ ਦੀ। ਆਪਾਂ 10 ਪਹਾਰੇ ਅੰਦਰ ਲਾਤੇ ਤੇ 9 ਲਾਏ ਨੇ ਬਾਹਰ ਪਹਾਰੇ। ਤੇ ਹਾਂਜੀ, ਤੇ ਇੱਕ ਨਾ ਵੀਰ ਭੈਣਾਂ ਦਾ ਕਮੈਂਟ ਆਉਂਦਾ ਹੁੰਦਾ ਵੀ ਭੈਣੇ ਤੁਹਾਡਾ ਪਿੰਡ ਕਿਹੜਾ? ਪਿੰਡ ਸਾਡਾ ਜੀ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ ਗਾ। ਸਾਡਾ ਆਦੇਸ਼ ਹਸਪੀਟਲ ਵਾਲੀ ਜਿਹੜੀ ਭੁੱਚੋ ਖੁਰਦ ਆ, ਉਹਦੇ ਨਾਲ ਰਹਿ ਗਿਆ ਜੀ। ਤੇ ਆਜੋ ਜੀ, ਤੁਹਾਨੂੰ ਦਿਖਾਉਣੇ ਆ ਪਹਾਰੇ ਆਪਾਂ। ਦੇਖੋ ਜੀ, ਆਪਣੇ ਅੱਜ ਹੈਗਾ ਸੀ ਪ੍ਰਭ ਦਾ ਬਰਥਡੇ, ਤੇ ਇਹ ਖਾ ਰਹੇ ਆ ਪੇਸਟੀਆਂ। ਕਹਿੰਦਾ ਡੈਡੀ ਮੈਨੂੰ ਕੇਕ ਨਾ ਲਿਆ ਕੇ ਦੇਈਂ, ਪੇਸਟੀਆਂ ਲਿਆ ਕੇ ਦੇਈਂ। ਕਿੰਨੇ ਸਾਲਾਂ ਦਾ ਹੋ ਗਿਆ ਪ੍ਰਭ?
7 ਦਾ।
ਨਹੀਂ, 6 ਦਾ ਹੋਇਆ ਪੁੱਤ।
7 ਦਾ।
ਸੱਤਵਾਂ ਲੱਗਿਆ। ਤੇ ਹੁਣ ਤੂੰ ਕੀ ਮੰਗਦਾ ਗਿਫਟ, ਕੀ ਮੰਗਦਾ ਤੇਰੇ ਬਰਥਡੇ ਹੈ?
ਸਾਈਕਲ। ਸਾਈਕਲ।
ਸਾਈਕਲ।
ਸਾਈਕਲ।
ਹਾਂ, ਤੇ ਫਿਰ ਤੈਨੂੰ ਕਦੋਂ ਲਿਆ ਕੇ ਦੇਣਗੇ ਹੁਣ ਸਾਈਕਲ?
10 ਤਰੀਕ ਨੂੰ।
10 ਤਰੀਕ ਨੂੰ।
ਹੂੰ।
ਤੇ ਹੁਣ ਇਹ ਮੰਗਦਾ ਜੀ ਸਾਈਕਲ, ਤੇ ਆਪਾਂ ਇਹ ਤੋਂ ਲੈ ਲਏ 10 ਦਿਨ ਵੀ ਤੈਨੂੰ 10 ਦਿਨਾਂ ਨੂੰ ਸਾਈਕਲ ਲਿਆ ਦਾਂਗੇ। ਹਾਂ, ਕਿਉਂ ਬੱਚਿਆਂ ਨੂੰ ਜੀ ਕਬੀਲਦਾਰੀ ਦਾ ਹਜੇ ਕੋਈ ਪਤਾ ਨਹੀਂ ਵੀ ਕਿਵੇਂ ਕੋਈ ਐਡਜਸਟਮੈਂਟ ਕਰਨੀ ਆ।
ਇਹਦੀ ਲੈਂਦੀ ਆ ਆਪਦਾ ਥਾਲੀ।
ਕਹਿੰਦਾ ਮੰਮਾ ਦੁੱਧ ਵਾਲੇ ਪੈਸੇ ਆ ਗਏ।
ਮੈਂ ਵੀ ਥਾਲੀ ਲਈ, ਕਿਸੇ ਦੀ ਨਹੀਂ ਲੈਂਦਾ।
ਮੈਂ ਕਿਹਾ ਪੁੱਤ ਤੈਨੂੰ ਕੀ ਪਤਾ ਵੀ ਦੁੱਧ ਵਾਲੇ ਪੈਸਿਆਂ ਦੀ ਪਹਿਲਾਂ ਹੀ ਐਡਜਸਟਮੈਂਟ ਸੋਚੀ ਪਈ ਹੁੰਦੀ ਆ ਵੀ ਕੀ ਕਰਨੇ ਆ ਕੀ ਨਹੀਂ ਕਰਨੇ।
Happy birthday.
ਤੇ ਦੇਖੋ ਜੀ, ਆਪਾਂ ਲਾਤੇ ਨੇ ਪਹਾਰੇ, ਦਿਖਾਉਣੇ ਆ ਤੁਹਾਨੂੰ। ਉਹ ਪਹਿਲਾਂ ਲਾਈ ਜਾਂਦੇ ਸੀ ਜਦੋਂ, ਉਦੋਂ ਆਪਾਂ ਵੋਟਾਂ 'ਚ ਬਿਜੀ ਸੀ, ਵੋਟਾਂ ਦਾ ਰਿਜ਼ਲਟ ਦੇਖੀ ਜਾਂਦੇ ਸੀ, ਪਹਿਲਾਂ ਵੀਡੀਓ ਬਣੀ ਨਹੀਂ। ਦੇਖੋ ਜੀ, ਉਹ ਤਾਂ ਵਧੀਆ ਠੰਡਾ ਥਾਂ ਰਹਿੰਦਾ ਹੈ, ਵਧੀਆ ਪਸ਼ੂਆਂ ਥੱਲੇ। ਅੱਗੇ ਗਰਮੀ ਮਰੀ ਜਾਂਦੀ ਸੀ। ਗੱਲ ਕਰ ਵੀ ਆਹ ਚਿੱਕੜ ਜਿਹਾ ਵਾਲਾ ਹੁੰਦਾ, ਐਂ ਚਿੱਕੜ ਜੀ ਐਂ ਜਿਹੇ ਹੋ ਜਾਂਦਾ ਚਿੱਕੜ ਜਿਹਾ। ਤੇ ਆਹ ਲਾਤੇ ਜੀ ਪਹਾਰੇ ਪੰਜ ਆਪਾਂ ਇੱਧਰਲੀ ਸਾਈਡ ਲਾਤੇ ਨੇ ਤੇ ਪੰਜ ਲਾਤੇ ਆ ਜੀ ਇੱਧਰ। ਦੇਖੋ ਬਈ ਖੜੀਆਂ ਵਧੀਆ ਆਰਾਮਦਾਰੀ ਨਾਲ, ਪਹਿਲਾਂ ਬੈਠੀਆਂ ਸੀ ਹੁਣ ਖੜੀਆਂ ਹੋ ਗਈਆਂ। ਕੁਛ ਤਾਂ ਖੜਕਾ ਜਿਹਾ, ਖੜਕੇ ਤੋਂ ਡਰਦੀਆਂ ਜੀ, ਜਿਹੜਾ ਆਹ ਮੋਟਰ ਜੀ ਖੜਕਾ ਕਰੀ ਜਾਂਦੀ ਆ, ਇਹ ਤੋਂ ਡਰੀ ਜਾਂਦੀਆਂ। ਦੇਖੋ ਪਹਾਰੇ ਆਪਣੇ।
ਆਪਾਂ ਅੰਦਰ ਲਾਤੇ ਆ ਜੀ 10 ਫੁਹਾਰੇ ਤੇ 9 ਲਾਤੇ ਆ ਜੀ ਇੱਥੇ ਬਾਹਰ। ਜਦੋਂ ਬਾਹਰ ਸ਼ਾਮ ਨੂੰ ਕੱਢਦੇ ਹੁੰਦੇ ਆ ਪਸ਼ੂ, ਵੀ ਰਾਤ ਲਾਤੇ ਸੀਗੇ ਇਹ ਤਾਂ, ਤੇ ਅੰਦਰਲਾਂ ਦੀ ਸੈਟਿੰਗ ਰਹਿੰਦੀ ਸੀ, ਉਹਨਾਂ ਦੀ ਹੁਣ ਕਰੀ ਹੈਗੀ। ਥੋੜ੍ਹਾ ਜਿਹਾ ਨਾ ਉਹਨਾਂ ਦਾ ਕੰਮ, ਇੱਕ ਬੋਰਡ ਲਾਉਣਾ ਸੀ ਬਿਜਲੀ ਵਾਲਾ, ਉਹ ਖਰਾਬ ਹੋ ਗਿਆ ਸੀ, ਉਹ ਲਾਇਆ ਗਾ, ਤੇ ਮਾੜਾ ਮੋਟਾ ਸਮਾਨ ਜਿਹਾ ਰਹਿੰਦਾ ਸੀ, ਉਹ ਲੈਣ ਗਏ ਸੀ ਮੰਡੀ ਤੇ ਉਹ ਹੁਣ ਲਾਇਆ। ਦੇਖੋ ਜੀ, ਚਲ ਵਧੀਆ ਖੜੇ ਰਿਹਾ ਕਰਨਗੇ ਹਨਾ ਹੁਣ ਆਰਾਮਦਾਰੀ ਨਾਲ ਖੜੀਆਂ ਨੇ ਮੱਝਾਂ। ਆ ਬਹਿ ਗਈ ਉੱਤੇ, ਭੂਰ ਡਿੱਗੀ ਜਾਂਦੀ ਆ, ਮਿੰਨੀ ਮਿੰਨੀ ਭੂਰ। ਦੇਖੋ, ਬਰਥਡੇ ਬੁਆਏ ਆ ਫਿਰਦਾ, ਬਰਥਡੇ ਬੁਆਏ ਕੀ ਕਰੀ ਜਾਂਦਾ ਹੈ? ਕਾ ਮੂੰਹ ਨੂੰ ਕੀ ਲੱਗ ਗਿਆ? ਹੂੰ। ਦੇਖੋ ਜੀ, ਆਹ ਝੂਟੀ ਜਾਂਦੇ ਆ ਪੀਂਘਾਂ ਤੇ ਪੀਂਘ ਸਾਡੇ ਸਾਉਣ ਕੀ 12 ਮਹੀਨੇ 30 ਦਿਨ ਪੀਂਘ ਪਾਈ ਰੱਖਦੇ ਆ। ਧੁੱਪ ਆ ਇੱਧਰ।
ਜੀ ਆਪਾਂ ਲੈਣੇ ਆ ਜੀ ਝੂਟੇ।
ਹਾਂਜੀ, ਤੇ ਉਹ ਤੁਸੀਂ ਕੀ ਲਈ ਬੈਠੇ ਹੋ? ਪ੍ਰਭ ਵਾਸਤੇ? ਪ੍ਰਭ ਵਾਸਤੇ ਬਣਾਏ ਆ ਇਹਨਾਂ ਨੇ ਕਾਰਡ। ਹੈ, ਕਾਰਡ ਬਣਾਇਆ।
ਜੀ ਬੜਾ ਨਜ਼ਾਰਾ ਹੈ ਜੀ ਝੂਟੇ ਲੈਣ ਚ। ਲੈ ਲਾ ਫਾੜ ਪਹਿਲਾਂ ਪਿੱਛੋਂ ਖੋਲ, ਪਹਿਲਾਂ ਇਹਦਾ ਖੋਲ, ਐ ਖੋਲ।
ਫੁਹਾਰੇ ਦੇਖੋ ਜੀ, ਫੁਹਾਰਿਆਂ ਦੀ ਵੀਡੀਓ ਆਪਾਂ ਤੋਂ ਪਹਿਲਾਂ ਬਣੀ ਨਹੀਂ ਜਦੋਂ ਲਾਈ ਜਾਂਦੇ ਸੀ।
ਖੋਲ ਲੈਣੀ।
ਇਹ ਸਾਡੇ ਆਪ ਹੀ ਲਾ ਲਏ ਜੀ ਇਹਨਾਂ ਨੇ।
ਉਹ ਚੱਕੀ
ਇੱਕ ਮੇਰੇ ਹਸਬੈਂਡ ਸੀ ਤੇ ਇੱਕ ਸਾਡੇ ਚਾਚਾ ਜੀ ਦਾ ਬੇਟਾ ਸੀ, ਉਹਨਾਂ ਨੇ ਲਾਤੇ ਫੁਹਾਰੇ ਆਪ ਹੀ। ਉਹ ਰਾਤ 11 ਵਜੇ ਤੱਕ ਲੱਗੇ ਰਹੇ, 11 ਵਜੇ ਲਾ ਕੇ ਹਟੇ ਫੁਹਾਰੇ। ਆਹ ਲਾ ਲਏ ਬਾਹਰ। ਦੇਖੋ ਜੀ, ਅੱਜ ਹੈਗਾ ਜੀ 4 ਜੂਨ ਤੇ ਵੋਟਾਂ ਦਾ ਰਿਜ਼ਲਟ ਵੀ ਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਰਹੇ ਨੇ ਜੀ ਅੱਗੇ, ਸਭ ਤੋਂ ਰਿਕਾਰਡ ਤੋੜ ਵੋਟਾਂ ਨੇ ਉਹਨਾਂ ਦੀਆਂ।
ਇਹਦਾ ਖੋਲਣਾ।
ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਆ।
ਫੜ ਇਧਰ ਲੈ।
ਦੇਖੋ ਜੀ, ਸਾਡੇ ਬਠਿੰਡਾ ਹਲਕੇ ਤੋਂ ਜਾ ਰਹੇ ਨੇ ਜੀ ਅਕਾਲੀ ਦਲ ਵਾਲੇ ਹਰਸਿਮਰਤ ਕੌਰ ਬਾਦਲ ਜੀ ਅੱਗੇ।
ਓਏ ਆ ਤਾਂ ਫੜ ਲੈਂਦਾ, ਇਹਨੂੰ ਫੜ ਲਈ ਫੇਰ। ਹੱਥ ਸਾਜ ਇਹ ਕੰਮ
ਚਲੋ ਜੀ,
ਮੇਰੇ।
ਦੇਖੋ ਜੀ, ਆਰਾਮਦਾਰੀ ਨਾਲ ਬੈਠੀਆਂ ਮੱਝਾਂ ਸਾਰੀਆਂ ਵਧੀਆ। ਤੇ ਆਹ ਸੁੱਤੀ ਪਈ ਆ, ਸੁੱਤੀਆਂ ਪਈਆਂ ਆ ਇੱਧਰ ਹੋ ਕੇ। ਇਹ ਗਾਈਆਂ ਘੱਟ ਪਾਉਂਦੀਆਂ ਹੁੰਦੀਆਂ ਪਾਣੀ ਉੱਤੇ, ਤਾਂ ਕਰਕੇ ਪਰੇ ਹੋ ਕੇ ਬਹਿ ਗਈ। ਦੇਖੋ ਜੀ, ਚਿੱਕੜ ਬਾਹਲਾ ਹੁੰਦਾ ਗੱਲ ਕਰ ਇਹਦਾ, ਹੋਰ ਤਾਂ ਨਹੀਂ। ਉਹ ਗੁਗਲੂ ਸਾਡਾ ਅੱਗੇ ਸਾਰੀ ਦਿਹਾੜੀ ਹੌਂਕੀ ਜਾਂਦਾ, ਅੱਜ ਦੇਖੋ। ਓਏ ਗੁੱਗੇ,
ਆਏ ਥੋੜੀ
ਗੁਗਲੇ ਓਏ, ਦੇਖੋ ਜੀ,
ਝੋਟੀ। ਮੈਨੂੰ ਮੇਰੀ
ਉਹ ਭਿੱਜੀ ਜਾਂਦਾ ਦੇਖੋ। ਵਾਟਰ ਪਾਰਕ ਬਣਾ ਲਿਆ ਸਾਡੇ ਜਵਾਕਾਂ ਨੇ ਵੀ, ਕਹਿੰਦੇ ਅਸੀਂ ਤਾਂ ਇਹਦੇ ਨਾਲ ਨਹਾ ਲਿਆ ਕਰਾਂਗੇ ਹੁਣ। ਦੇਖੋ ਜੀ, ਮਿੰਨੀ ਮਿੰਨੀ ਪਈ ਜਾਂਦੀ ਆ ਭੂਰ। ਦੇਖੋ ਦੇਖੋ, ਆਰਾਮਦਾਰੀ ਨਾਲ ਵਧੀਆ ਇੰਨੀਆਂ ਹੌਂਕਦੀਆਂ ਸੀ। ਆਹ ਜਿਹੜੀ ਹੁਣ ਸੂਈ ਆ ਸਾਡੀ ਮੱਝ, ਇਹ ਤਾਂ ਬਹੁਤ ਹੀ ਜ਼ਿਆਦਾ ਹੌਂਕਦੀ ਸੀ ਜੀ, ਕਿਉਂਕਿ ਇੱਕ ਦੋ ਇਹਨੂੰ ਕਾੜੇ ਪਾਏ ਸੀਗੇ, ਫਿਰ ਉਦੋਂ ਮਗਰੋਂ ਬਾਹਲਾ ਹੌਂਕਣ ਲੱਗ ਗਈ। ਹਾਂਜੀ ਹਾਂਜੀ, ਹੈਂ ਨੋ ਹਜੇ ਨਹੀਂ। ਆਹ ਪਈ ਆ ਦੇਖੋ, ਸੁੱਤੀਆਂ ਵਾਂਗਾ। ਅੱਜ ਇਹਨਾਂ ਨੂੰ ਕੱਖਾਂ ਦੀ ਕੋਈ ਫਿਕਰ ਨਹੀਂ ਵੀ ਅਸੀਂ ਕੱਖ ਖਾਣੇ ਆ ਜਾਂ ਨਹੀਂ ਖਾਣੇ। ਅੱਗੇ ਤਾਂ ਭਾਦੀ ਮਚਾਉਣ ਲੱਗ ਜਾਂਦੀਆਂ ਸੀ ਸੁਨੇਹਾ ਹੀ। ਤੇ ਚਲੋ ਜੀ, ਆਪਾਂ ਵੀ ਹੁਣ ਪਾਉਣੇ ਆ ਸੰਨੀ। ਦੇਖੋ, ਇਹ ਮੌਜ ਵੀ ਹੈ ਜੀ ਇਹਨਾਂ ਨੂੰ ਹਨਾ ਵਿਚਾਰੀਆਂ ਨੂੰ। ਚੱਲ ਹਨਾ ਚਿੱਕੜ ਦਾ ਤਾਂ ਦੇਖੀ ਜਾਊ, ਇਹ ਤਾਂ ਰੋਜ਼ ਹੀ ਆਪ ਵੀ ਸਾਫ਼ ਸਫਾਈ ਕਰਨੀ ਆ। ਚੱਲ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੀ। ਗਰਮੀ ਬਹੁਤ ਜ਼ਿਆਦਾ ਸੀ। ਇੱਕ ਆ ਸਾਡੇ ਨਾ ਚਾਦਰਾਂ ਇਹ ਤਪ ਜਾਂਦੀਆਂ ਨੇ, ਬਹੁਤ ਤਪਦੀਆਂ ਨੇ। ਤੇ ਹੁਣ ਤਾਂ ਇਹ ਗੱਲ ਕਰੇ ਇਹਦੇ ਥੱਲੇ ਕਰਕੇ ਇੱਥੇ ਹੁਣ ਬਰਾਂਡੇ 'ਚ ਖੜ੍ਹ ਕੇ ਏਸੀ ਵਾਂਗੂ ਲੱਗ ਰਿਹਾ। ਦੇਖੋ ਜੀ, ਰਾਤ 11 ਵਜੇ ਤੱਕ ਲਾਈ ਗਏ ਤੇ 11 ਵਜੇ ਜਦੋਂ ਲਾ ਲੂ ਕੇ ਹਟੇ, ਮਾੜਾ ਜਿਹਾ ਚੱਲੇ ਤੇ ਬਸ ਉਹਦੀ ਹਨੇਰੀ ਆ ਗਈ ਤੇ ਸਾਡੇ ਚਲੀ ਗਈ ਲਾਈਟ ਤੇ ਆਈ ਆ ਸਵੇਰੇ 9 ਵਜੇ। ਬਸ ਰਾਤ ਤਾਂ ਵਿਚਾਰੀਆਂ ਨੂੰ ਲਾਏ ਹੀ ਨਹੀਂ ਆ ਬਾਹਰਲੇ। ਅੱਜ ਦੇਖੋ, ਅੱਜ ਲਾਵਾਂਗੇ। ਦੇਖੋ ਜੀ।
ਜੱਟ ਦੇ ਸਵੈ ਤੋਲੀਏ ਤੇਰੇ ਕਰਦੇ।
ਆ ਬਿੰਦੀ ਕਿੱਥੋਂ ਲਾ ਲਿਆ?
ਜੱਟ ਦਾ ਨਾ ਪੈਂਦਾ ਦਰਿਆ।
ਸਾਰਿਆਂ ਦੀ ਵੀਡੀਓ ਬਣਾ ਦੇ।
ਆ ਸੀ ਜੀ ਬੱਚਾ ਬਾਲਟੀ। ਅਸੀਂ ਚੋਟੀ ਵਾਲੀ ਬਿੱਡੀ ਵਾਲੀ ਵੱਡੇ ਤੜ ਦੁਬਾਰਾ ਤੋਂ ਲਿਆ ਸਾਰੇ।
ਨਾ ਗੱਡੀ।
ਇੱਥੇ ਨਾ ਆਪਣੀ ਵੀਡੀਓ ਦੀ ਆਵਾਜ਼ ਥੋੜ੍ਹੀ ਜਿਹੀ ਘੱਟ ਆ ਰਹੀ ਸੀ ਤੇ ਤਾਂ ਕਰਕੇ ਆਪਾਂ ਵੋਇਸ ਓਵਰ ਕਰੀ ਆ। ਤੇ ਇੱਥੇ ਆਪਾਂ ਪਾਉਣ ਲੱਗ ਗਏ ਸੀ ਚਾਰ। ਤੂੜੀ ਆਪਾਂ ਪਹਿਲਾਂ ਪਾ ਚੁੱਕੇ ਸੀ, ਉਹ 'ਤੇ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਲਿਆ। ਮੇਰੀ ਦਰਾਣੀ ਉਹਦਾ ਭਾਰ ਤੋਲੀ ਜਾਂਦੀ ਆ, ਕਿੰਨਾ ਕੁ ਘੱਟ ਗਿਆ। ਕੋਈ ਘਟਾਉਣ ਵਾਸਤੇ ਤਰਸਦਾ ਜੀ ਤੇ ਕੋਈ ਮੇਰੇ ਵਰਗਾ ਵਧਾਉਣ ਵਾਸਤੇ। ਆਹ ਥੱਲੇ ਛੋਟੀ ਗੁੜੀਆ ਬੈਠੀ ਆ, ਸੁੱਤੀ ਉੱਠ ਕੇ ਆਈ ਸੀ, ਉੱਥੇ ਬਹਿ ਗਈ ਥਾਏਂ ਧੁੱਪੇ। ਤੇ ਦੂਜੇ ਬੱਚੇ ਖੇਡਦੇ ਫਿਰਦੇ ਸੀ। ਅੱਜ ਪ੍ਰਭ ਦਾ ਬਰਥਡੇ ਸੀਗਾ ਤੇ ਉਦੋਂ ਬੁਲਾਏ ਸੀ ਉਹਨੇ, ਤੇ ਖੇਡਦੇ ਫਿਰਦੇ ਨੇ ਸਾਰੇ ਬੱਚੇ। ਤੇ ਜੀ ਆਪਾਂ ਹੁਣ ਪਾ ਰਹੇ ਹਾਂ ਚਾਰ। ਵੀ ਪਹਿਲਾਂ ਤੂੜੀ ਪਾ ਕੇ ਤੇ ਪਾਣੀ ਛਿੜਕ ਲਿਆ ਸੀ, ਹੁਣ ਪਾਈ ਜਾਂਦੇ ਹਾਂ ਚਾਰ ਆਪਾਂ, ਫਿਰ ਬਸ ਇਹਨੂੰ ਰਲਾ ਦਾਂਗੇ। ਜੀ ਬੱਚੇ ਚੌੜ ਕਰਦੇ ਫਿਰਦੇ ਸੀ, ਉਹ ਇੱਧਰਲੇ ਘਰੋਂ ਲੈ ਕੇ ਜਾਂਦੀ ਸੀ ਮੇਰੀ ਦਰਾਣੀ ਚਾਰ, ਉੱਧਰ ਆਪਦੇ ਘਰੇ। ਵੇਖੋ ਜੀ, ਹੁਣ ਬਸ ਹੁਣ ਆਪਾਂ ਇਹਨਾਂ ਨੂੰ ਰਲਾ ਦਾਂਗੇ। ਉਹ ਦੂਜੀ ਮੱਝ ਦੀ ਆਪਣੀ ਦੀ ਸੰਨੀ ਪਈ ਆ, ਸੰਨੀ ਰਲਾਵਾਂਗੇ ਉਹਨੂੰ। ਚਾਰ ਨਾ ਥੋੜ੍ਹਾ ਜਿਹਾ ਘੱਟ ਖਾਧਾ ਉਹਨੂੰ ਨਾ, ਬਦ ਹਾਜ਼ਮਾ ਜਿਹਾ ਹੋ ਗਿਆ, ਪਤਾ ਨਹੀਂ ਸੀ ਫੀਡ ਫੂਡ ਵੱਧ ਪਾਤੀ। 2-3 ਦਿਨ ਉਹਨੇ ਕੱਖ ਖਾਧੇ ਨਹੀਂ ਤੇ ਹੁਣ ਅਸੀਂ ਆਖਿਆ ਅੱਜ ਸੰਨੀ ਪਾ ਕੇ ਦੇਣੀ ਆ, ਚੱਲ ਸੰਨੀ ਰਲਾ ਦਾਂਗੇ। ਵੜੇਵਿਆਂ ਦੀ ਖਲ ਦੀ ਤੇ ਵਿੱਚ ਲੇਟੀ ਪਾਈ ਸੀਗੀ ਤੇ ਉਹਦੀ ਸੰਨੀ ਰਲਾਉਂਗੀ ਉਹਨੂੰ ਮੈਂ। ਤੇ ਆਪਾਂ ਪਹਾਰਿਆਂ ਦੀ ਗੱਲ ਕਰੀਏ ਜੀ, ਪਹਾਰਿਆਂ ਦੇ ਨਾ ਅਸੀਂ ਲਵਾਏ ਨੇ 10 ਪਹਾਰੇ ਅੰਦਰ ਤੇ 9 ਪਹਾਰੇ ਬਾਹਰ ਨੇ, 19 ਪਹਾਰੇ ਲਵਾਏ ਆ ਕੁੱਲ ਤੇ 3500 ਰੁਪਈਆ ਖਰਚਾ ਆਇਆ ਜੀ ਉਹਨਾਂ ਦਾ। ਤੇ ਵਧੀਆ ਊਂ ਆਰਾਮਦਾਰੀ ਨਾਲ ਬੈਠੀਆਂ ਰਹੀਆਂ ਅੱਜ ਸਾਰਾ ਦਿਨ ਉਹ। ਤੇ ਰਾਤ ਰੂਤ ਨੂੰ ਵੀ ਹੁਣ ਅੱਗੇ ਵੀ ਅਸੀਂ ਕੂਲਰ ਲਾਉਂਦੇ ਤੇ ਰਾਤ ਨੂੰ ਵੀ ਵਧੀਆ ਬੈਠੀਆਂ ਰਹਿੰਦੀਆਂ ਨੇ, ਕਿਉਂਕਿ ਠੰਡੀ ਠੰਡੀ ਭੂਰ ਜੀ ਵੱਜਦੀ ਆ। ਅੱਜ ਦਿਨੇ ਵੀ ਬਸ ਉਹ ਬਰਾਂਡਾ ਨਾ ਵਧੀਆ ਠੰਡਾ ਠੰਡਾ ਬਣਿਆ ਰਿਹਾ, ਜਿਵੇਂ ਕੋਈ ਏਸੀ ਲੱਗਿਆ ਹੁੰਦਾ ਗਾ। ਤੇ ਵੀ ਥੋੜ੍ਹੀ ਚਰਗਲ ਜਿਹੀ ਤਾਂ ਵੱਜਦੀ ਆ ਹਜੇ ਵੀ, ਬਹੁਤ ਚਿੱਕੜ ਵਾਲਾ ਹੁੰਦਾ ਗਾ ਉਹ, ਤਾਂ ਕਰਕੇ ਜੀ ਆਪਾਂ ਗੋਹਾ ਗੂਹਾ ਵੀ ਪਹਿਲਾਂ ਹੀ ਸਿੱਟਤਾ ਸੀਗਾ ਆ ਕਰਕੇ ਕੱਖ ਪਾਉਣ ਤੋਂ ਪਹਿਲਾਂ ਹੀ। ਫਿਰ ਜਦੋਂ ਬਾਹਰ ਬੂਰ ਕੱਢਦੇ ਹਾਂ ਤੇ ਉਦੋਂ ਨਾ ਫਿਰ ਸਾਰਾ ਪੈਰਾਂ ਨਾਲ ਇੱਥੇ ਬਾਹਰ ਲੈ ਆਉਂਦੀਆਂ। ਤੇ ਇਹ ਆਪਾਂ ਰਲਾਈ ਜਾਂਦੇ ਹਾਂ ਜੀ। ਹੁਣ ਚਾਰ ਪਾਤਾ ਤੇ ਹੁਣ ਆਪਾਂ ਪਾਉਣੇ ਆ ਫੀਡ। ਆਹ ਆਪਾਂ ਫੀਡ ਪਾਈ ਜਾਂਦੇ ਹਾਂ ਜੀ। ਆਹ ਦੂਜੀਆਂ ਨੂੰ ਜਿਹੜੀਆਂ ਦੁੱਧ ਨਹੀਂ ਦਿੰਦੀਆਂ, ਉਹਨਾਂ ਨੂੰ ਆਪਾਂ ਫੀਡ ਅਤੇ ਕੁਛ ਵਿੱਚ ਕਣਕ ਦਾ ਦਾਣਾ ਉਹ ਰਲਾਉਣੇ ਹੁੰਦੇ ਆ, ਉਹ ਭੁੱਕ ਦਾਂਗੇ ਉਹਨਾਂ ਨੂੰ। ਦੇਖੋ ਜੀ, ਇਹ ਤਾਂ ਤੋਲ ਕੇ ਪਾਉਂਦੇ ਨੇ, ਮੈਂ ਤਾਂ ਵੈਸੇ ਹੀ ਪਾ ਦਿੰਦੀ ਹਾਂ। ਆਹ ਆਪਣੀ ਸੂਣ ਵਾਲੀ ਮੱਝ ਦੀ ਲੇਟੀ ਪਈ ਆ, ਇਹ ਲੇਟੀ ਪਾਵਾਂਗੇ ਆਪਾਂ ਉਹਨੂੰ ਫੀਡ ਪਾ ਕੇ ਉਹਦੀ, ਤੇ ਫਿਰ ਆਪਾਂ ਉਹਨੂੰ ਪਾਵਾਂਗੇ ਲੇਟੀ। ਦੇਖੋ ਜੀ, ਪਾਈਏ ਆਪਾਂ ਇਹਨਾਂ ਨੂੰ ਦਾਣਾ।
ਇਹਨੂੰ ਆਪਾਂ ਰਲਾਤਾ ਹੁਣ ਦਾਣਾ ਥੋੜ੍ਹਾ ਜਿਹਾ ਉੱਤੇ ਭੁੱਕ ਦਿੰਦੇ ਹਾਂ, ਇੰਨੇ ਨਾਲ ਵਧੀਆ ਖਾ ਲੈਂਦੀਆਂ। ਅਤੇ ਕਿਉਂਕਿ ਗਰਮੀ 'ਚ ਥੋੜ੍ਹੇ ਥੋੜ੍ਹੇ ਕੱਖ ਪਾਈ ਦੇ ਨੇਗੇ, ਬਾਹਲੇ ਖਾਂਦੀਆਂ ਨਹੀਂ, ਹਾਲ ਵਰਾਨ ਕਰਦੀਆਂ ਨੇ। ਅਤੇ ਅਸੀਂ ਥੋੜ੍ਹੇ ਜਿਹੇ ਪਾਉਣੇ ਹੁੰਦੇ ਬਸ ਟੋਕਰੀ ਕੁ ਕੱਖਾਂ ਦੀ, ਅਤੇ ਫਿਰ ਵਧੀਆ ਖਾਈ ਜਾਂਦੀਆਂ ਨੇ। ਖਾ ਕੇ ਵਧੀਆ ਵਿਹਲੀਆਂ ਹੋ ਕੇ ਬਹਿ ਜਾਂਦੀਆਂ ਸੁਨੇਹਾ ਹੀ। ਫਿਰ ਆਪਾਂ ਸ਼ਾਮ ਨੂੰ ਪਿਆ ਦਾਂਗੇ ਪਾਣੀ 8-9 ਵਜੇ, ਉਦੋਂ ਪਾਣੀ ਪਿਆ ਦਿੰਦੇ ਹੁੰਦੇ ਇਹਨਾਂ ਨੂੰ। ਪਹਿਲਾਂ ਤਾਂ ਨਮਾ ਦਿੰਦੇ ਸੀ, ਅੱਜ ਨਮਾਉਣ ਦਾ ਵੀ ਕੰਮ ਵੀ ਥੋੜ੍ਹਾ ਜਿਹਾ ਘੱਟ ਗਿਆ ਸੀਗਾ, ਕਿਉਂਕਿ ਪਾਣੀ ਬਸ ਉਹ ਉੱਤੇ ਡਿੱਗਦਾ ਰਿਹਾ, ਉਹਦੇ ਨਾਲ ਗੋਹਾ ਚਾ ਲੱਗਿਆ ਨਹੀਂ ਅਤੇ ਬਸ ਉਹਦੀ ਨਮਾਤੀਆਂ ਸੀਗੀਆਂ। ਦੇਖੋ ਜੀ, ਅਤੇ ਹੁਣ ਆਪਾਂ ਪਾਵਾਂਗੇ ਆਹ ਸੂਣ ਵਾਲੀ ਮੱਝ ਨੂੰ, ਉਹਦੀ ਸਪੈਸ਼ਲ ਫੀਡ ਬਣਵਾ ਕੇ ਲਿਆਂਦੀ ਆ। ਇੱਕ ਵਾਟਾ ਜਾਂ ਇਹਦਾ ਪਾ ਦਾਂਗੇ ਅਤੇ ਇੱਕ ਦੂਜੀ ਦਾ, ਕਿਉਂਕਿ ਇਹ ਇਕੱਲੀ ਊਂ ਤਾਂ ਇਕੱਲੀ ਪਾਵੇ ਵਧੀਆ ਰਹਿੰਦੀ ਆ। ਕਾਰਗਿਲ ਦੀ ਵੀ ਅਸੀਂ ਲਿਆਂਦੀ ਵੀ ਆ, ਉਹ ਨਾ ਤਾਂ ਸਾਡੀ ਪਹਿਲਾਂ ਵਾਲੀ ਮੱਝ ਨੇ ਖਾਧੀ ਆ ਜਿਹੜੀ ਹੁਣ ਸੂਈ ਆ, ਨਾ ਇਹ ਜਿਹੜੀ ਦੂਜੀ ਹੁਣ ਸੂਣ ਵਾਲੀ ਆ, ਨਾ ਉਹ ਖਾਂਦੀ ਆ। ਉਹ 'ਚ ਰਹਿ ਗਿਆ ਜੀ ਮਹੀਨਾ ਸੂਣ 'ਚ, ਉਹ ਸਾਨੂੰ 20 ਪਲੱਸ ਕਹਿ ਕੇ ਦਿੱਤੀ ਆ। ਦੇਖੋ ਜੀ ਹੁਣ ਕਿੰਨਾ ਦੇਊਗੀ, ਅਤੇ ਜਿਵੇਂ ਜਿਵੇਂ ਹੈ ਨਾ ਵੀ ਉਹਦੇ ਦੁੱਧ ਦੀ ਆਪਾਂ ਤੁਹਾਨੂੰ ਡਿਟੇਲ ਦਿੰਦੇ ਰਵਾਂਗੇ ਜਿਵੇਂ ਹੋਈ। ਅਤੇ ਉਹ ਹਰਿਆਣੇ ਵਾਲੇ ਪਸ਼ੂ ਖੈਰ ਵਧੀਆ ਹੁੰਦੇ ਨੇ, ਵਧੀਆ ਬਰੀਡ ਦੇ ਹੀ ਰੱਖਿਆ ਕਰੋ, ਕਿਉਂਕਿ ਜੇ ਪਸ਼ੂ ਰੱਖਣੇ ਨੇ ਹੈ ਨਾ ਤਾਂ ਚੱਜ ਦੇ ਹੀ ਰੱਖੇ, ਅਤੇ ਦੂਜੇ ਘੱਟ ਦੁੱਧ ਵਾਲਿਆਂ ਦਾ ਤਾਂ ਕੋਈ ਫਾਇਦਾ ਵੀ ਨਹੀਂ, ਉਹ ਤਾਂ ਕੋਈ ਖਰਚਾ ਹੀ ਨਹੀਂ ਪੂਰੇ ਵੀ ਨਹੀਂ ਕਰਦੀਆਂ ਬਸ। ਆਹ ਆਪਾਂ ਉਹਨੂੰ ਪਾਉਣੇ ਆ ਜੀ ਲੇਟੀ। ਪਸ਼ੂ ਪਸ਼ੂ ਰੱਖੇ ਦਾ ਵੀ ਤਾਂ ਫਾਇਦਾ ਜੀ ਜੇ ਸਾਰਾ ਕੰਮ ਆਪਾਂ ਖੁਦ ਕਰਦੇ ਹਾਂ। ਜੇ ਆਪਾਂ ਬਸ ਹੈ ਨਾ ਆਪਾਂ ਕਹਿੰਦੇ ਸੀਰੀ ਰੱਖ ਲਈਏ, ਸੰਨੀ ਵੀ ਉਹ ਰਲਾਵੇ ਜਾਂ ਕੋਈ ਗੋਹੇ ਕੂੜੇ 'ਤੇ ਲਾ ਲਈਏ, ਫਿਰ ਤਾਂ ਜੀ ਕੁਛ ਨਹੀਂ ਬਸ ਬਚਦਾ ਬਚਾਉਂਦਾ, ਕੁਛ ਨਹੀਂ ਪੱਲੇ ਪੈਂਦਾ ਫਿਰ ਤਾਂ। ਬਸ ਜੇ ਆਪ ਪਰਿਵਾਰ ਮਿਹਨਤ ਕਰੇ ਤਾਂ ਬਸ ਫਿਰ ਵਧੀਆ ਫਾਇਦਾ ਪਸ਼ੂਆਂ ਰੱਖਿਆਂ 'ਚ। ਅਤੇ ਆਹ ਆਪਾਂ ਉਹ ਨਾ ਅੱਗੇ ਸ਼ਾਮ ਨੂੰ ਉਹਨੂੰ ਪਾਉਂਦੇ ਵੀ ਲੇਟੀ, ਉਹ ਦੂਜੇ ਨੂੰ ਤਾਂ ਅਸੀਂ ਸ਼ਾਮ ਨੂੰ ਪਾ ਦਿੰਦੇ ਸੀ ਲੇਟੀ, ਉਹ 'ਚ ਬੈਟਾਂ ਵਿੱਚ ਆਹ ਲੀਟਰ ਜਿਹਾ ਪਾ ਦਿੰਦੇ ਸੀ ਉਹਨੂੰ, ਅਤੇ ਪਰ ਇਹ ਖਾਂਦੀ ਨਹੀਂ ਗੀ। ਅੱਗੇ ਉਹਨੂੰ ਸਰ੍ਹੋਂ ਦਾ ਤੇਲ ਅਤੇ ਇਹ ਪਾਉਂਦੇ, ਉਹ ਵਧੀਆ ਖਾ ਲੈਂਦੀ ਸੀ। ਇਹ ਉਹ ਨਹੀਂ ਖਾਂਦੀ ਨਹੀਂ ਉਦੋਂ ਲੇਟੀ, ਅਤੇ ਫਿਰ ਇਹਨੂੰ ਆਪਾਂ ਹੁਣ ਹੀ ਪਾ ਦਿੰਦੇ ਹੁੰਦੇ ਹਾਂ ਇਹਦੇ ਵਿੱਚ। ਆਹ ਉੱਤੇ ਲੇਟੀ ਸਿੱਟਤੀ ਸੀ ਅਤੇ ਵਿੱਚ ਰਲਾ ਜਿਹਾ ਦਿੱਤਾ ਅਤੇ ਫਿਰ ਖਾ ਲੈਂਦੀ ਆ। ਇਹਦੇ ਨਾਲ ਨਾ ਵੀ ਲੇਵੇ ਦੀ ਬਣਤਰ ਵਧੀਆ ਬਣਦੀ ਆ, ਜੇਰ ਜੂਰ ਵਧੀਆ ਸੌਖੀ ਪੈ ਜਾਂਦੀ ਆ। ਇਹ ਜ਼ਰੂਰ ਪਾਉਣਾ ਚਾਹੀਦਾ ਸੂਣ ਤੋਂ ਬਸ ਮਹੀਨਾ 20 ਦਿਨ ਪਹਿਲਾਂ। ਅਸੀਂ ਵੀ ਹੁਣੇ ਸਟਾਰਟ ਕਰਿਆ ਜੀ, ਸਾਡਾ ਮਹੀਨਾ ਰਹਿ ਗਿਆ ਮੱਝ ਦਾ ਸੂਣ 'ਚ। ਅਤੇ ਆਹ ਆਪਾਂ ਆਪਣੀ ਹੋ ਗਈ ਸਵਾ ਸਾਲ ਦੀ ਕੱਟੀ, ਉਹ ਹਰਿਆਣੇ ਵਾਲੀ, ਉਹਨੂੰ ਪਾਉਣੇ ਆ ਜੀ ਐਗਰੀਮੈਨ ਦਾ ਪਾਊਡਰ, ਉਹ ਪਾਉਣੇ ਹੁੰਦੇ ਆ। ਦੇਖੋ ਜੀ, ਆਹ ਬੰਨ੍ਹ ਤੇ ਜੀ ਪਸ਼ੂ ਹੁਣ ਕੱਖਾਂ ਤੇ, ਦੇਖੋ ਜੀ। ਤੇ ਆਹ ਮੈਂ ਧੋਈ ਜਾਂਦੀ ਹਾਂ ਜੀ ਹੁਣ ਥਾਂ। ਆਪਾਂ ਪਸ਼ੂ ਬੰਨ੍ਹ ਕੇ ਤੇ ਲੱਗ ਗਏ ਥਾਂ ਧੋਣ, ਤੇ ਬਸ ਆਪਾਂ ਇਹਨਾਂ ਦੀ ਕਰ ਦਾਂਗੇ ਸਾਫ਼ ਸਫਾਈ, ਕਿਉਂਕਿ ਪਸ਼ੂ ਅੱਜ ਨਵ੍ਹਾਉਣ ਦਾ ਕੰਮ ਨਿਬੜ ਗਿਆ ਸੀਗਾ ਵੀ ਮਾੜਾ ਮੋਟਾ ਜਿਹੀਆਂ ਨਵ੍ਹਾਉਣੀਆਂ ਪਈਆਂ। ਤੇ ਬਸ ਅੱਜ ਦੇਖੋ ਜੀ, ਬਸ ਇਹਨਾਂ ਦੀ ਆਪਾਂ ਕਰ ਦਾਂਗੇ ਸਾਫ਼ ਸਫਾਈ। ਤੇ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ, ਤੇ ਗਾਹਾਂ ਅੱਗੇ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਦੇਖੋ ਜੀ, ਕਿਉਂਕਿ ਆਪਾਂ ਮੋਟੀਵੇਸ਼ਨ ਵੀਡੀਓ ਪਾਉਣੇ ਆਗੇ। ਦੇਖੋ ਜੀ, ਆਪਾਂ ਕੋਈ ਹੈ ਨਾ ਕੋਈ ਗਲਤ ਵੀਡੀਓ ਨਹੀਂ, ਆਪਾਂ ਭੈਣਾਂ ਨੂੰ ਸਿਖਾਉਣੀ ਆ ਵੀ ਅਸੀਂ ਆਹ ਕੰਮ ਕਰਦੇ। ਕਈ ਕਮੈਂਟ ਵਧੀਆ ਆਏ, ਵਧੀਆ ਆਉਂਦੇ ਨੇ ਆਪਾਂ ਨੂੰ ਪੂਰੇ ਵਧੀਆ ਵੀ ਹਾਂਜੀ ਤੁਸੀਂ ਵਧੀਆ ਕੰਮ ਕਰ ਰਹੇ ਹੋ, ਕਿਉਂਕਿ ਜੀ ਮਿਹਨਤਾਂ ਨੂੰ ਫਲ ਹਮੇਸ਼ਾ ਲੱਗਦੇ ਨੇ। ਬਸ ਇਹਨੂੰ ਆਪਾਂ ਮਾੜਾ ਮੋਟਾ ਜਿਹਾ ਨਵ੍ਹਾਤਾ, ਕਿਉਂਕਿ ਨਹਾਤੀ ਹੋਈ ਸੀ ਫੁਹਾਰਿਆਂ ਨਾਲ। ਤੇ ਆਪਾਂ ਬਸ ਆਹ ਧੋ ਦਾਂਗੇ ਇੱਥੋਂ ਥਾਂ। ਅੱਗੇ ਤਾਂ ਮੈਂ ਛੋਟੀ ਜਿਹੀ ਬੌਂਕਰ ਨਾਲ ਧੋਂਦੀ ਹੁੰਦੀ ਸੀ, ਕਿਉਂਕਿ ਗੋਹਾ ਨਹੀਂ ਲਹਿੰਦਾ ਸੀ। ਅੱਜ ਤਾਂ ਆਪਾਂ ਵੱਡੀ ਬੌਂਕਰ ਨਾਲ ਹੀ ਉਹ ਕਰਤਾ, ਧੋਤਾ। ਤੇ ਚਲੋ ਜੀ, ਬਸ ਆਪਾਂ ਕਰਦੇ ਹਾਂ ਵੀਡੀਓ the and ਤੇ ਮਿਲਾਂਗੇ ਨਵੀਂ ਵੀਡੀਓ ਨਾਲ। ਤਦ ਤੱਕ ਦੇ ਲਈ ਬਾਏ ਬਾਏ ਬਾਏ।